ਸਮੁੱਚੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਅੱਜ ਦੇ ਪੂਰਨ ਬੰਦ ਨੂੰ ਸਮਰਥਨ ਦੇਣ ਲਈ ਇੱਥੇ ਜਿੰਨੀਆਂ ਵੀ ਜਥੇਬੰਦੀਆਂ ਪਹੁੰਚੀਆਂ, ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਖਾਸ ਕਰਕੇ ਐਸਕੇਐਮ ਸੰਯੁਕਤ ਕਿਸਾਨ ਮੋਰਚਾ, ਜਿਨ੍ਹਾਂ ਦੀ ਅੱਜ 43 ਸੈਕਟਰ ਦੇ ਵਿੱਚ ਆਪਣੀ ਵੀ ਕਾਲ ਸੀ, ਉਹਨਾਂ ਨੇ ਸਮੇਂ-ਸਮੇਂ ਤੇ ਹਮੇਸ਼ਾ ਸਾਡੀ ਮਦਦ ਕੀਤੀ ਤੇ ਅੱਜ ਵੀ ਆਪਦੀ ਕਾਲ ਦੇ ਬਾਵਜੂਦ ਉਹ ਜ਼ਰੂਰੀ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚੇ ਨੇ। ਉਹਨਾਂ ਦਾ ਅਸੀਂ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ। ਉਹਨਾਂ ਦੇ ਮੋਰਚੇ ਦੇ ਵਿੱਚ ਅਸੀਂ ਜਿੱਥੇ ਸਰੀਰਕ ਤੌਰ ਤੇ ਪਹੁੰਚ ਕੇ ਉਹਨਾਂ ਨੂੰ ਸਮਰਥਨ ਕੀਤਾ ਸੀ, ਅੱਜ ਪ੍ਰੈਸ ਦੇ ਮਾਧਿਅਮ ਰਾਹੀਂ ਵੀ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਹਰ ਮੁੱਦੇ ਤੇ ਉਹਨਾਂ ਨੂੰ ਪੂਰਨ ਸਮਰਥਨ ਵੀ ਪਹਿਲਾਂ ਦੀ ਤਰ੍ਹਾਂ ਹਮੇਸ਼ਾ ਦਿੰਦੇ ਰਹੇ ਤੇ ਅੱਜ ਵੀ ਕਰਦੇ ਹਾਂ। ਵੇਖੋ, ਜਿਹੜੀ ਅੱਜ Punjab ਯੂਨੀਵਰਸਿਟੀ ਦੇ ਧਰਨੇ ਨੂੰ ਜਿਹੜਾ ਅੱਜ 25 ਦਿਨ ਹੋ ਗਏ ਆ, ਇੰਨੀ ਠੰਡ ਦੇ ਬਾਵਜੂਦ ਜਿਹੜਾ ਧਰਨਾ ਚੱਲ ਰਿਹਾ, ਪੂਰੇ ਜਾਬਤੇ ਦੇ ਵਿੱਚ ਰਹਿ ਕੇ ਜਿਹੜਾ ਧਰਨਾ ਚੱਲ ਰਿਹਾ, ਇਹ ਇਕੱਲੀ ਸੈਨੇਟ ਦੀ ਲੜਾਈ ਨਹੀਂ, ਅੱਜ Punjab ਦੀ ਹੋਂਦ ਦੀ, Punjab ਦੇ ਮਾਣ ਦੀ, Punjab ਦੀ ਵਿਰਾਸਤ ਦੀ ਲੜਾਈ ਹੈ। ਤੇ ਸੈਨੇਟ ਹੈ ਜਿਹੜੀ, ਇਹ Punjab ਯੂਨੀਵਰਸਿਟੀ ਦੀ ਹਾਇਰ ਜਿਹੜੀ ਡਿਸੀਜਨ ਮੇਕਿੰਗ ਜਿਹੜੀ ਬਾਡੀ ਹੈ, ਉਹਦੇ ਨਾਲ ਲਗਭਗ 201 ਕਾਲਜ ਤੇ 3 ਲੱਖ ਜਿਹੜਾ ਸਟੂਡੈਂਟ ਹੈ, ਉਹਦੇ ਡੈਮੋਕ੍ਰੈਟਿਕ ਰਾਈਟ ਦੀ ਗੱਲ ਹੈ। ਤੇ ਅੱਜ ਸਾਨੂੰ 25 ਦਿਨ ਹੋ ਗਏ। ਇੱਕ ਪਾਸੇ ਤਾਂ ਆਪਾਂ ਲੋਕਤੰਤਰ ਦੀ ਮਜ਼ਬੂਤੀ ਦੀ ਗੱਲ ਕਰਦੇ ਹਾਂ, ਲੋਕਤੰਤਰ ਤੇ ਆਪਾਂ ਲੋਕ ਸਭਾ ਦੇ ਵਿੱਚ ਖੜ੍ਹ ਖੜ੍ਹ ਕੇ ਵੱਡੇ ਵੱਡੇ ਬਿਆਨ ਦਿੰਦੇ ਹਾਂ, ਤੇ ਦੂਜੇ ਪਾਸੇ ਜਿਹੜਾ ਯੂਥ ਹੈ, ਜਿਹੜਾ ਖਾਸ ਕਰਕੇ ਜੇ ਆਪਾਂ ਗ੍ਰੈਜੂਏਟ ਕਨਸਟੀਚੁਐਂਸੀ ਦੀ ਗੱਲ ਕਰ ਲਈਏ ਤੇ ਲਗਭਗ 3 ਲੱਖ ਸਟੂਡੈਂਟ ਹੈ ਜਿਹੜਾ, ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਲੈਣ ਵਾਸਤੇ ਸਾਨੂੰ ਅੱਜ 25 ਦਿਨ ਧਰਨੇ ਤੇ ਬਹਿਣਾ ਪੈ ਜੇ ਤੇ ਆਪਾਂ ਵੇਖ ਸਕਦੇ ਹਾਂ ਕਿ ਆਪਾਂ ਦੀਆਂ ਲੋਕਤੰਤਰ ਨੂੰ ਲੈ ਕੇ ਜਿਹੜੀਆਂ ਵੱਡੀਆਂ ਵੱਡੀਆਂ ਸਪੀਚਾਂ ਦਿੰਦੇ ਹਾਂ, ਉਹਨਾਂ ਦੇ ਪਿੱਛੇ ਅਸਲੀਅਤ ਕਿੰਨੀ ਕੁ ਹੈ। ਸੋ ਇਸ ਕਰਕੇ ਜਿੱਥੇ ਅੱਜ ਖਾਸ ਕਰਕੇ ਮੈਂ ਜਿਹੜਾ Punjab ਯੂਨੀਵਰਸਿਟੀ ਬਚਾਓ ਮੋਰਚੇ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਖਾਸ ਤੌਰ ਤੇ 25 ਦਿਨ ਹੋ ਗਏ ਜਾਬਤੇ ਦੇ ਵਿੱਚ ਰਹਿ ਕੇ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਦਿਆਂ ਹੋਇਆਂ ਇਸ ਧਰਨੇ ਨੂੰ ਸਫਲਤਾਪੂਰਵਕ ਚਲਾ ਰਿਹਾ, ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਵੱਲੋਂ ਸਮੇਂ-ਸਮੇਂ ਤੇ ਇਸ ਧਰਨੇ ਨੂੰ ਤਾਰਪੀਡੋ ਕਰਨ ਵਾਸਤੇ ਕਦੀ ਤਾਂ ਸਾਨੂੰ ਖਿੱਤਿਆਂ ਦੇ ਆਧਾਰ ਤੇ ਉਲਝਾਉਣ ਦੀ ਕੋਸ਼ਿਸ਼ ਕੀਤੀ, ਕਦੀ ਭਾਸ਼ਾ ਦੇ ਆਧਾਰ ਤੇ ਉਲਝਾਉਣ ਦੀ ਕੋਸ਼ਿਸ਼ ਕੀਤੀ ਤੇ ਕਦੇ ਸਾਨੂੰ ਜਿਹੜਾ ਧਰਮ ਦੇ ਆਧਾਰ ਤੇ ਉਲਝਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਇੱਥੋਂ ਦੇ ਪੜ੍ਹੇ ਲਿਖੇ ਵਿਦਿਆਰਥੀ ਵਧਾਈ ਦੇ ਹੱਕਦਾਰ ਹੈ ਕਿ ਜਿਹੜੀਆਂ ਸੈਂਟਰ ਸਰਕਾਰ ਦੀਆਂ ਕੋਝੀਆਂ ਚਾਲਾਂ, ਹਰੇਕ ਕੋਝੀ ਚਾਲ ਦਾ ਇਹਨਾਂ ਕੋਲ ਜਵਾਬ ਸੀ। ਇਹਨਾਂ ਨੇ ਬੜੇ ਜਾਬਤੇ ਦੇ ਵਿੱਚ ਰਹਿ ਕੇ, ਡਿਸਿਪਲਨ ਦੇ ਵਿੱਚ ਰਹਿ ਕੇ ਸੈਂਟਰ ਦੀ ਜਿੱਥੇ ਹਰ ਤਾਰਪੀਡੋ ਕਰਨ ਵਾਲੀ ਚਾਲ ਨੂੰ ਸਮਝਿਆ, ਉਹਦਾ ਜਵਾਬ ਦਿੱਤਾ, ਉੱਥੇ ਜਾਬਤੇ ਦੇ ਵਿੱਚ ਰਹਿ ਕੇ ਲਗਾਤਾਰ 25 ਦਿਨਾਂ ਤੋਂ ਬੜੇ ਸਕਸੈਸਫੁਲ ਵੇ ਦੇ ਨਾਲ ਆਪਦੇ ਧਰਨੇ ਨੂੰ ਚਲਾ ਰਹੇ ਆ। ਅੱਜ ਵੀ ਜਿਹੜਾ ਅਸੀਂ ਪੂਰਨ ਬੰਦ ਦੀ ਕਾਲ ਦਿੱਤੀ ਸੀ, ਉਹਨੂੰ ਵੀ ਅਸੀਂ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਸਫਲਤਾਪੂਰਵਕ ਸਿਰੇ ਚਾੜ੍ਹਿਆ। ਇਹਦੇ ਵਾਸਤੇ ਜਿਹੜਾ ਸਮੁੱਚਾ Punjab ਯੂਨੀਵਰਸਿਟੀ ਬਚਾਓ ਮੋਰਚਾ ਵੀ ਜਿਹੜਾ ਵਧਾਈ ਦਾ ਹੱਕਦਾਰ ਹੈ ਤੇ ਜਿੰਨੀਆਂ ਵੀ ਜਥੇਬੰਦੀਆਂ ਸਾਨੂੰ ਸਪੋਰਟ ਕਰਨ ਲਈ ਪਹੁੰਚੀਆਂ, ਉਹ ਵੀ ਵਧਾਈ ਦੀਆਂ ਹੱਕਦਾਰ ਨੇ।
ਵੇਖੋ, ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਕਿ Punjab BJP, ਪਹਿਲਾਂ ਤਾਂ ਆਪਾਂ ਜੇ ਗੱਲ ਕਰ ਲਈਏ, ਯੂਨੀਵਰਸਿਟੀ ਅਥਾਰਟੀ ਨੇ, ਕੇਂਦਰ ਸਰਕਾਰ ਨੇ ਸਮੇਂ-ਸਮੇਂ ਤੇ ਸਾਨੂੰ ਜਿਹੜੀਆਂ ਵੱਖ-ਵੱਖ ਸਟੇਟਮੈਂਟਾਂ ਦੇ ਕੇ ਯੂ ਟਰਨ ਵੀ ਲਏ ਨੇ, ਸਾਨੂੰ ਉਲਝਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਹੁਣ ਪੇਪਰ ਨੂੰ ਲੈ ਕੇ ਵੇਖੋ ਕਿੰਨੀ ਇਹਨਾਂ ਨੇ ਉਲਝਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਖਾਸ ਤੌਰ ਤੇ Punjab BJP ਨੂੰ, ਕਿਉਂਕਿ Punjab BJP ਨੂੰ ਅੱਜ ਸਾਨੂੰ 9 ਦਿਨ ਹੋ ਗਿਆ ਵਾਈਸ ਚਾਂਸਲਰ ਨੂੰ ਅਪਰੂਵਲ ਵਾਸਤੇ ਜਿਹੜਾ ਲੈਟਰ ਭੇਜੀ ਹੈ, ਅੱਜ 16 ਦਿਨ ਹੋ ਗਏ। ਅੱਜ 16 ਦਿਨਾਂ ਬਾਅਦ ਵੀ ਜਿਹੜੀ ਗੱਲ ਉੱਥੇ ਦੀ ਉੱਥੇ ਖੜੀ ਹੈ। ਮੈਂ ਖਾਸ ਕਰਕੇ ਸਰਦਾਰ ਰਵਨੀਤ ਸਿੰਘ ਬਿੱਟੂ, ਜਿਨ੍ਹਾਂ 3 ਦਿਨ ਪਹਿਲਾਂ ਇੱਕ ਮੈਸੇਜ ਕਨਵੇ ਕੀਤਾ ਸੀ ਕਿ ਜਲਦ ਜਿਹੜਾ ਚੋਣਾਂ ਦਾ ਐਲਾਨ ਕੀਤਾ ਜਾਊਗਾ, ਪਰ ਉਸ ਗੱਲ ਨੂੰ ਵੀ ਅੱਜ 4 ਤੋਂ 5 ਦਿਨ ਦਾ ਸਮਾਂ ਹੋ ਗਿਆ। ਤੇ ਮੈਂ ਜਿਹੜਾ ਇੱਕ ਕੜੀ ਦਾ ਰੋਲ ਨਿਭਾ ਰਿਹਾ ਸਰਦਾਰ ਰਵਨੀਤ ਸਿੰਘ ਬਿੱਟੂ ਨੂੰ ਵੀ ਬੇਨਤੀ ਕਰਦਾ, Punjab BJP ਨੂੰ ਵੀ ਬੇਨਤੀ ਕਰਦਾ। ਵੇਖੋ, ਅਸੀਂ ਬੇਨਤੀ ਕਰ ਰਹੇ ਹਾਂ, ਸਾਨੂੰ ਮਜਬੂਰ ਨਾ ਹੋਣਾ ਪਵੇ, ਇਸ ਕਰਕੇ ਅਸੀਂ ਬੇਨਤੀ ਕਰ ਰਹੇ ਹਾਂ ਕਿ ਸੰਜੀਦਾ ਰੋਲ ਪਲੇ ਕਰਨ ਤੇ ਛੇਤੀ ਤੋਂ ਛੇਤੀ ਸੈਨੇਟ ਦੀਆਂ ਚੋਣਾਂ ਜਿਹੜੀਆਂ ਉਹਦੀ ਤਰੀਕ ਲੈ ਕੇ ਆਉਣ, ਨਹੀਂ ਤੇ ਸਾਨੂੰ ਮਜਬੂਰਨ ਵਸ ਜਿਵੇਂ ਅਸੀਂ, ਕਿਉਂਕਿ Punjab ਯੂਨੀਵਰਸਿਟੀ ਦੇ ਵਿੱਚ ਜਿਹੜੀ ਵਿੱਦਿਅਕ ਅਦਾਰਿਆਂ ਦੇ ਵਿੱਚ ਸਿੱਖਿਆ ਹਮੇਸ਼ਾ ਪ੍ਰਾਇਓਰਟੀ ਰਹਿੰਦੀ ਹੈ। ਅਸੀਂ ਜਿਹੜਾ ਅੱਜ ਵਾਲਾ ਫੈਸਲਾ ਸੀ, ਇਹ ਵੀ ਮਜਬੂਰੀ ਦੇ ਵੱਸ ਲਿਆ। ਅਸੀਂ ਵਿਦਿਆਰਥੀਆਂ ਦੀ ਜਿਹੜੀ ਸਿੱਖਿਆ ਦੇ ਜਿਹੜਾ ਉਹਨਾਂ ਦੇ ਭਵਿੱਖ ਦੇ ਨਾਲ ਕਿਸੇ ਤਰ੍ਹਾਂ ਦਾ ਖਿਲਵਾੜ ਨਹੀਂ ਕਰਨਾ ਚਾਹੁੰਦੇ ਸੀ। ਅੱਜ ਵਾਲਾ ਫੈਸਲਾ ਵੀ ਸਾਨੂੰ ਸ਼ੌਂਕ ਨਾਲ ਨਹੀਂ, ਮਜਬੂਰੀ ਨਾਲ ਲੈਣਾ ਪਿਆ। ਜੇ ਇੱਕ ਅੱਧੇ ਦਿਨ ਦੇ ਵਿੱਚ ਅਸੀਂ ਤਾਂ ਅੱਜ ਤੱਕ ਦੀ ਵੇਟ ਕੀਤੀ ਕਿ ਸਾਨੂੰ ਜਿਹੜਾ ਚੋਣ ਦੀ ਡੇਟ ਦਿੱਤੀ ਜਾਵੇ, ਪਰ ਅੱਜ ਤੱਕ ਹੁਣ ਤੱਕ ਵੀ ਜਿਹੜੀ ਕੋਈ ਡੇਟ ਨਹੀਂ ਆਈ। ਸੋ ਸਹੀ ਮਜਬੂਰੀ ਬਸ 3 ਤਰੀਕ ਨੂੰ ਜਿਹੜਾ Punjab BJP ਦੇ ਜਿੰਨੇ ਵੀ ਦਫ਼ਤਰ ਨੇ ਉਹਨਾਂ ਦਾ ਘਿਰਾਓ ਵੀ ਕਰਾਂਗੇ ਤੇ ਨਾਲ ਜਿਹੜਾ ਚੰਡੀਗੜ੍ਹ ਦਾ ਦਫ਼ਤਰ ਹੈ ਇੱਥੇ ਵੀ ਅਸੀਂ ਘਿਰਾਓ ਕਰਾਂਗੇ। ਉਸ ਘਿਰਾਓ ਦੇ ਵਿੱਚ ਅਸੀਂ ਜਿੰਨੀਆਂ ਵੀ Punjab ਹਿਤੈਸ਼ੀ ਜਥੇਬੰਦੀਆਂ, ਚਾਹੇ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ, ਕਿਉਂਕਿ ਇਹ ਸਾਂਝਾ ਕੌਜ਼ ਹੈ, ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਚੰਡੀਗੜ੍ਹ ਦਫ਼ਤਰ ਦੇ ਨਾਲ ਨਾਲ Punjab ਵਿਚਲੇ ਜਿਹੜੇ BJP ਦਫ਼ਤਰਾਂ ਦਾ ਘਿਰਾਓ ਕਰਾਂਗੇ।
ਸਰ, ਅੱਜ ਜਿਵੇਂ